ਏ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਮਾਣ ਖਾ ਕਰਿਓ ਕਿ ਇਹ ਕੀ ਚੋੜ ਹੈ ਕੀ ਇਹ ਕੀ ਟੱਕਰ ਹੈ ਕੀ ਇਹ ਕੀ ਹੈ ਤਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਆ ਕੇ ਕਹਿੰਦੇ ਹਾਂਗੇ ਸਾਰੀਆਂ ਗੱਲਾਂ ਵੀ ਦੱਸਾਂਗੇ ਆਪਣੇ ਦੁੱਖ-ਦਰਦ ਵੀ ਦੱਸਾਂਗੇ ਸਾਡੇ ਦੇ ਇਸ ਐਸਾ ਚਾਤਰਾ ਲਾ ਮਰਦਾ ਵਾ ਮਰਦਾ ਵਾ ਮਰਦਾ ਵਾ ਸੁਪਰ ਸ਼ਾਸ਼ਨ ਹਾਈ ਹਾਈ ਨਹੀਂ ਹੈਗਾ ਮੇਰੇ ਨਾਲ ਕਿਉਂ ਕਰਕੇ ਗਏ ਨੇ ਭਾਣ ਜਾ ਬਹੁਤ ਬਹੁਤ ਰੋਇਆ ਬਹੁਤ ਹੋਣੇ ਬਸ ਇੱਕ ਦਲੇਰੀ ਦਿਖਾਈ ਐ ਉਹ ਜਮਾਂ ਅੰਦਰੋਂ ਕਾਊਂਟਰ ਦੇ ਚੱਕ ਕੇ ਉਹ ਕਹਿੰਦੇ ਪਹਿਲਾ ਚੁੱਪ ਕਰਕੇ ਨਹੀਂ ਤਾਂ ਤੈਨੂੰ ਮਾਰ ਦਾਂਗੇ ਇੱਥੇ ਦੇਖ ਲੋ ਇਹ ਹਰ ਇੱਕ ਨਾਲ ਹੋ ਸਕਦਾ ਵੀਰੇ ਆਪਾਂ ਜਿਹੜਾ ਦੁਕਾਨਾਂ ਦੇ ਪੰਜ ਪੰਜ ਸਾਸਾਂ ਤੇ ਜਿਹੜੇ ਬੈਠਦੇ ਆਂ ਰੋਜ਼ ਇਕੱਲੇ ਇਕੱਲੇ ਜਣੇ ਬੈਠਦੇ ਆਂ ਆਪਾਂ ਇਹਨੂੰ ਕੋਈ ਜੇ ਕਿਸੇ ਦੀ ਕੋਈ ਹੁਣ ਸੁਣਨੇ ਦਿਨ ਨੇ ਐਸੇ ਏਸੀ ਸਾਰਿਆਂ ਦੇ ਚੱਲਦੇ ਨੇ ਦਰਵਾਜ਼ੇ ਬੰਦ ਹੋਇਆ ਕਰਨਗੇ ਸਾਰਿਆਂ ਨੂੰ ਮਾਰ ਕੇ ਚਲੇ ਜਾਣਾ ਹੁਣ ਹੀ ਖਬਰ ਆਈ ਐ ਐਸਬੀਆਈ ਮੋਰੋ ਮੋਟਰਸਾਈਕਲ ਚੋਰੀ ਹੋ ਗਿਆ ਦੱਸੋ ਵੀਰੇ ਕੀ ਕਰ ਲਾਂਗੇ ਆਪਾਂ ਐਸਐਚਓ ਆਇਆ ਕਹਿੰਦਾ ਮੈਂ ਨਹੀਂ ਕਰ ਸਕਦਾ ਕੁਛ ਕਹਿੰਦਾ ਮੇਰਾ ਤਾਂ ਕਹਿੰਦਾ ਹੱਥ ਖੜੇ ਨੇ ਹੱਥ ਖੜੇ ਕਰਕੇ ਉਹ ਚਲਾ ਗਿਆ ਕਿੱਥੇ ਦਾ ਕਹਿਣਾ ਚਾਹੀਦਾ ਮੈਂ ਥੋੜੇ ਨਾਲ ਆ ਉਹ ਚਲਾ ਗਿਆ ਉਹ ਇਸ਼ਾਰਾ ਕਰਕੇ ਵੀ ਰੋਡ ਉੱਤੋਂ ਦੀ ਚੱਕਾ ਚਲਾ ਦੋ ਦੱਸੋ ਕੀ ਕਰ ਲਾਂਗੇ ਵੀਰੇ ਆਪਾਂ ਮੇਰਾ ਨਾਮ ਸ਼ੰਕਰ ਲਾਸ ਹੈ ਕੀ ਮਾਮਲਾ ਹੋਇਆ ਅੱਜ ਸਾਡੀ ਦੁਕਾਨਾਂ ਆਪਣੀ ਕੀ ਚੋਰੀ ਲਰੇ ਕਨਫੈਕਟਰੀ ਲਗਾ ਲੈ ਇਕਦਮ ਬੇਲ ਕਨਫੈਕਟਰੀ ਚੋਰਾ ਸਦਰ ਬਾਜ਼ਾਰ ਚ ਜਮਾ ਸੈਂਟਰ ਚ ਦੁਕਾਨ ਕੋਈ ਕੁਝ ਹੋਇਆ ਕਿੰਨੇ ਵਜh ਤੱਕ ਇਹ ਕੋਈ ਸਵੇਰੇ ਸਵਾ 3:00 ਤੋਂ 3:30 ਦੇ ਵਿੱਚ ਵਿੱਚ ਕੈਮਰਾ ਦੇ ਵਿੱਚ ਆਈ ਐਸਵਿਪਟ ਗੱਡੀ ਸੀ ਜਿਹਦੇ ਵਿੱਚੋਂ 3 ਤੋਂ 4 ਜਣੇ ਹੋ ਸਕਦੇ ਨੇ ਕੈਮਰੇ ਜਿਹਦੇ ਨੇ ਕੀ ਕੋਸ ਲੈ ਕੇ ਗਏ ਆ ਮੇਰਾ ਗੱਲੇ ਚ ਪਿਆ ਸੀ ਕੈਸ਼ 20 ਤੋਂ 25000 ਰੁਪਏ ਦੇ ਦਰਮਿਆਨ ਉਹ ਲੈ ਗਏ ਬਾਕੀ ਇੱਕ ਗੌਸਲਾ ਦਾ ਗੱਲਾ ਵੀ ਲੱਗਿਆ ਮੇਰਾ ਉਹ ਵੀ ਲੈ ਗਏ ਬਾਕੀ ਸਟਾਰਟਰ ਦਾ ਭੰਨੇ ਵੇਗਾ ਜਿੰਨੇ ਜੁੰਦੇ ਵੀ ਲੈ ਕੇ ਨਾਲ ਹੀ ਲਾ ਕੇ ਬਹੁਤ ਬੁਰਾ ਹਾਲ ਹੈ ਜੀ ਪ੍ਰਸ਼ਾਸਨ ਦਾ ਬਹੁਤ ਜਮੇ ਕੋਈ ਪ੍ਰਸ਼ਾਸਨ ਦਾ ਕੋਈ ਸੁਣਵਾਈ ਨਹੀਂ ਕੋਈ ਬੰਦਾ ਨਹੀਂ ਆਇਆ ਚੋਰੀ ਹੋਣ ਤੋਂ 4-5 ਘੰਟੇ ਫੋਨ ਵੀ ਬਥੇਰੇ ਕੀਤੇ ਐਸਐਚਓ ਸਾਹਿਬ ਕੋਈ ਨਹੀਂ ਆਇਆ ਇਹ ਆਪਣੇ ਦੇ ਅਗਲੇ ਦੁਕਾਨ ਦੀ ਜਿਹੜੀ ਮੋਬਾਈਲ ਦੀ ਦੁਕਾਨ ਤੇ ਖੋਹ ਹੋਈ ਸੀ। ਉਹਨਾਂ ਕੋ ਲੱਗਿਆ ਨਹੀਂ ਕੋਸ਼ਿਸ਼ ਨਹੀਂ ਕੀਤੀ। ਕੋਈ ਸਬਕ ਨਹੀਂ ਸਿੱਖਿਆ ਜੀ। ਕੋਈ ਪ੍ਰਸ਼ਾਸਨ ਨਹੀਂ ਕੁਝ ਨਹੀਂ ਹੈ। ਬਹੁਤ ਮਦ ਭਾੜਾ ਹਾਲ ਹੈ ਇੱਥੇ ਲੋਕਾਂ ਦੇ ਹਾਲਾਤ ਜਿਹੜੇ ਆਪੇ ਆਪ ਦੀ ਦੇਵਚਾਰੇ ਜਿਹੜੀ ਹਾਲ ਰਿਹਾ ਤਾਂ ਬੁਰਾ ਹਾਲ ਹੋ ਜਾਣਾ ਹੈ। ਜੀ ਮੰਗ ਕਰਦੇ ਹਾਂ। ਸਰਦ ਮੰਗਵਾ ਲੈ ਮੇਨਨ ਫੜਿਆ ਜਾਵੇ। ਮਾਲ ਬਰਾਮਦ ਕਰਾਇਆ ਜਾਵੇ ਗਾਹਾਂ ਨੂੰ ਤਾਂ ਕਿ ਲੱਥ ਪਾਈ ਜਾਵੇ ਇਹਨਾਂ ਲੋਕਾਂ ਤੇ। ਅਮੀਰ ਜੀ ਆਸਨ ਆਇਆ ਕਿ ਕਹਿੰਦੇ ਤੁਸੀਂ ਗੱਲਵਾ ਕੋਈ ਨਹੀਂ ਸੁਣੀ ਜੀ ਕੋਈ ਸੁਣਵਾਈ ਨਹੀਂ ਵਪਾਰੀ ਨਾਲ ਤੁਹਾਡੇ ਵਪਾਰੀ ਮੰਡਲ ਨਾਲ ਜੀ ਸਾਰਾ ਦੁਕਾਨਾਂ ਤੇ ਚੋਰੀ ਹੋਈ ਹੈ ਜੀ ਅੱਜ 4 ਦੁਕਾਨਾਂ ਤੇ ਚੋਰੀ ਹੋਈ ਹੈ ਜੀ ਵਿਯਾਰਚੀ ਅੱਜ ਜੀ ਕੀ ਨਾਮ ਹੈ ਮੈਂ ਗੁਰਨਾਮ ਸਿੰਘ ਹਾਂ ਕੋਲ ਜੀ ਮੇਰਾ ਪਰਵਾਲਾ ਕਿ ਕੀ ਮਾਮਲਾ ਕੀ ਨਿਕਲਿਆ ਹੈ ਕਿ ਰਾਤ 3 ਵਜੇ ਚੋਰੀ ਹੋ ਗਈ ਸਦਯੋੜਾ ਜ਼ਿਲ੍ਹਾ ਕੀਰਤਨ ਸਿੰਘ ਔਰ ਉਦੋਂ ਪਹਿਲਾਂ ਜਗੰਧੇ ਇਫੈਕਟਰੀ ਸਟੋਰ ਔਰ ਇੱਕ ਪਰਮਜੀਤ ਸਿੱਧੂ ਜਿਹੜੇ ਹੈਗਾ ਸਿਮੈਂਟ ਸਟੋਰ ਇਹਨਾਂ ਮੈਂ ਇਹ ਤਿੰਨ ਚੋਰੀਆਂ ਲਗਾਤਾਰ ਹੋਈਆਂ ਔਰ ਇਹ 3 ਵਜੇ ਦੇ ਕਰੀਬ ਸ਼ੁਰੂ ਹੋਈਆਂ ਚੋਰੀਆਂ ਜੋ ਕਿ ਕਾਰ ਦੇ ਵਿੱਚ ਆਏ ਚਾਰ ਬੰਦੇ ਆਏ ਨੇ ਉਹ ਕਾਰ ਸਵਿਫਟ ਕਾਰ ਆਈ ਹੈ ਉਹ ਕੈਮਰੇਆਂ ਦੇ ਵਿੱਚ ਵੀ ਕੈਦ ਹੋਈ ਹੈਗੀ ਉਹਨੂੰ ਨੰਬਰ ਵੀ ਹੈਗਾ ਹੈਗਾ ਤੇ ਮਨਗਿਆ ਸੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹ ਸਟ੍ਰਿਕਟਲੀ ਇਹਨਾਂ ਚੋਰਾਂ ਨੂੰ ਬਸ ਤੋਂ ਬਾਅਦ ਕੋਸ਼ਿਸ਼ ਕਰਨ ਵੀ ਇਹਨਾਂ ਦਾ ਕਾਰਵਾਈ ਕੀਤੀ ਜਾਵੇ ਇਹਨਾਂ ਪਤਾ ਕਰਕੇ ਵੀ ਇਹ ਪਹਿਲਾਂ 8 ਦਿਨ ਪਹਿਲਾਂ ਵੀ ਇੱਕ ਵਾਰਦਾਤ ਹੋਈ ਸੀ ਜੋ ਕਿ ਇੱਕ ਮੁੰਡੇ ਦੇ ਉੱਤੇ ਵਾਰਦਾਤ ਕਰਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਪ੍ਰਸ਼ਾਸਨ ਬਹੁਤ ਜ਼ਿਆਦਾ ਸਲੋਲੀ ਕੰਮ ਕਰ ਰਹੇ ਹੈਗੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਹਾਰਡਲੀ ਇਹਦੇ ਤੇ ਧਿਆਨ ਦੇ ਕੇ ਇਹ ਮਸਲਾ ਹੱਲ ਕਰੇ ਕਿੰਨਾ ਨੁਕਸਾਨ ਹੋਇਆ ਹੈ ਸਨਾਰੀ ਦਾ तकरीबन 50 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਗਹਿਣੇ ਵਗੈਰਾ ਲੈ ਕੇ ਗਹਿਣੇ ਵਗੈਰਾ ਵੀ ਚਾਂਦੀ ਵਗੈਰਾ ਵੀ ਔਰ ਪੁਰਾਣਾ ਜੋ ਸਾਡਾ ਸੀਗਾ 골ਡ ਸੀਗਾ ਉਹ ਵੀ ਚੋਰੀ ਹੋਈ ਹੈ ਜੀ ਔਰ ਦੋ ਕੈਮਰੇ ਲਾ ਕੇ ਲੱਗੇ ਦੇ ਵਿੱਚੋਂ ਪਤਾ ਨਹੀਂ ਕਿ ਕਿੱਥੋਂ ਆਂਦੀ ਐਂਟਰ ਹੋਏ ਨੇ ਕਿਵੇਂ ਹੋਏ ਨੇ ਜੀ ਜੀ ਇਧਰੋਂ ਉਧਰੋਂ ਆਏ ਨੇ ਇਧਰੋਂ ਜਿੱਦਾਂ ਬੇ ਕਿਸ ਤਰ੍ਹਾਂ ਕਿਸੇ ਬੋਲੇ ਕੀ ਨਾਮਲਾ ਹੋਇਆ ਜਿਹੜਾ ਘਰ ਨਾ ਨਾ ਆਉਂਦਾ ਕੀ ਕਰ ਮਾਮਲਾ ਤਾਂ ਜੀ ਤੁਹਾਨੂੰ ਪਤਾ ਹੀ ਹੈ ਤੁਸੀਂ 15 ਦਿਨਾਂ ਦੇ ਜੁੜੇ ਹੋਏ ਆ ਚੋਰੀਆਂ ਹੋ ਰਹੀਆਂ ਨੇ ਪਹਿਲਾਂ ਸਾਡੇ ਨਾਲ ਲੱਗਦਾ ਦਾਣਾ ਮੰਡੀ 'ਚੋਂ ਘੱਟੋ ਘੱਟ ਬਾਰਾਂ ਨਹੀਂ ਤਾਂ ਪੰਜ ਵਾਰ ਚੋਰੀ ਹੋ ਗਈ ਸ਼ਰਦਰਾਜ ਦੇ ਦਾਣਾ ਮੰਡੀ ਦੇ ਵਿੱਚ ਹੁਣ ਇੱਕੋ ਹੀ ਰਾਤ ਦੇ ਵਿੱਚ ਚਾਰ ਚੋਰੀਆਂ ਹੋ ਗਈਆਂ ਧਨੋਲੇ ਤੇ ਪ੍ਰਸ਼ਾਸਨ ਲਵੇ ਵਪਾਰ ਮੰਡਲ ਗਿਆ ਸੀ ਵੀ ਗਏ ਤੇ ਕੋਈ ਸੁਣਵਾਈ ਨਹੀਂ ਹੈ ਚਲੋ ਜਿੰਨੀ ਕੁ ਉਹਨਾਂ ਨੇ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਵੀ ਹੈ ਸਾਨੂੰ ਕਦੇ ਕਹਿੰਦੇ ਨੇ ਮੁਲਾਜ਼ਮ ਨਹੀਂ ਆ ਕਦੇ ਕਹਿੰਦੇ ਨੇ ਕੁਛ ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਆ ਸਾਡੇ ਮੰਤਰੀ ਜੀ ਬੈਠੇ ਨੇ ਉਹਨਾਂ ਨੂੰ ਕਿ ਤੁਸੀਂ ਮਹਾਰਾਜਾ ਸਾਡੇ ਧਨੌਲੇ ਕਨੀ ਧਿਆਨ ਦਿਓ ਇਲੈਕਸ਼ਨਾਂ ਦਾ ਟਾਈਮ ਹੈ ਜੇ ਇਹੀ ਹਾਲ ਰਿਹਾ ਆਪਾਂ ਵੋਟਾਂ ਦੀ ਕਿੱਥੋਂ ਉਮੀਦ ਰੱਖਦੇ ਆ ਕਿ ਇੱਥੇ ਆਪਾਂ ਨੂੰ ਵੋਟਾਂ ਪੈ ਜਾਣਗੀਆਂ ਅੱਜ ਵਪਾਰੀ 9 ਵਜੇ ਦੇ 8:30 ਵਜੇ ਦੇ ਸ਼ਰਕ ਤੇ ਬੈਠੇ ਨੇ ਇਹਨਾਂ ਦੀ ਕਿਸੇ ਨੇ ਆ ਕੇ ਵਪਾਰੀਆਂ ਦੇ ਸਾਰ ਨਹੀਂ ਪੁੱਛੀ 11 ਵਜਣ ਵਾਲੇ ਹੋ ਗਏ 2 ਘੰਟੇ ਹੋ ਗਏ ਧੁੱਪ ਚ ਬੈਠੇ ਆ ਵਪਾਰ ਦਾ ਕਿੰਨਾ ਲੌਸ ਆ ਫਿਰ ਇਹ ਭਾਲਦੇ ਨੇ ਵੋਟਾਂ ਜਰਕੀ ਉੱਪਰੋਂ ਮੰਤਰੀ ਜੀ ਦਾ ਜਾਂ ਉੱਪਰੋਂ ਇਹ ਹੱਕ ਬੰਦ ਦਾ ਕਿਸੇ ਚੰਗੇ ਅਫਸਰ ਦੀ ਡਿਊਟੀ ਲਾ ਕੇ ਇੱਥੇ ਭੇਜੇ ਨਾ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਦਿਵਾ ਕੇ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਾਇਆ ਜਾਵੇ ਤੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਅਸੀਂ ਦਾ ਦੁਬਾਰਾ ਬੇਨਤੀ ਕਰਦੇ ਆਂ ਕਿ ਇਸ ਗੱਲ 'ਤੇ ਧਿਆਨ ਦੇਣ ਇਸ ਚੀਜ਼ ਦਾ ਆਪਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਹੈ ਪਹਿਲਾਂ ਵੀ ਇੱਕ ਫੋਡ ਨਾਲ ਹਮਲਾ ਕੀਤਾ ਗਿਆ ਸੀ ਜ਼ਿੰਮੇਵਾਰ ਦੇ ਉੱਤੇ ਤੁਸੀਂ ਦੇਖੋ ਜੀ ਮੂੰਹ ਬੰਨੇ ਹੋਏ ਨੇ ਸਰਿਆਂ ਮਾਏ ਉਹ 2 ਘੰਟੇ ਤੱਕ ਨਾਲਜ ਰੱਖੀ ਕੀਤੀ ਇੱਕ ਵਿਚਾਰੇ ਆਮ ਦੁਕਾਨਦਾਰ ਦੀ ਜੇ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਤੇ ਖਫਰਾ ਮਾਰ ਕੇ ਉਹਨਾਂ ਉàngਲਾ ਵੱਡਤੀਆਂ ਤੇ ਉਹਦੇ ੱਟਕੇ ਨਾ ਪਾਇਆ ਕੋ ਕੇ ਲੈ ਕੇ ਉਸ ਚੀਜ਼ ਦਾ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਕਰਾਂਗੇ ਚਲੋ ਉਹਦਾ ਵੀ ਕੋਈ ਹੱਲ ਨਹੀਂ ਹੋਇਆ ਇਹਦਾ ਆਮ ਕਾਨੂੰਨ ਦੀ ਸੁਸਤੀ ਦਾ ਉਹ ਬੋਤਾ ਹੈ ਜਿਹੜਾ ਇਹਦਾ ਆਮ ਕਾਨੂੰਨ ਦੀ ਸੁਸਤੀ ਦੀ ਦਾ ਪਿੱਛੇ ਨੇ ਇਹ ਹੈ ਜੀ ਅਸੀਂ ਪਹਿਲਾਂ ਵੀ ਸਰਕਾਰਾਂ 'ਚ ਵਿਚਰਦੇ ਰਹੇ ਹਾਂ ਮੈਨੂੰ 15-20 ਸਾਲ ਹੋ ਗਏ ਪੋਲੀਟিক্যাল ਸਿਸਟਮ ਚ ਆਏ ਨੂੰ ਅਸੀਂ ਆਹ 2 ਸਾਲਾਂ ਦੇ ਵਿੱਚ ਜਿਹੜਾ ਸਿਸਟਮ ਚੱਲ ਰਿਹਾ ਅਸੀਂ ਕਿਸੇ ਨਾਲ ਦੇਖਿਆ ਨਹੀਂ ਹੈ ਅੱਗੇ ਵੀ ਹੁੰਦਾ ਸੀ ਅੱਗੇ ਜੇ ਅਸੀਂ ਲੀਡਰ ਨੂੰ ਜਾਂ ਕਿਸੇ ਨੂੰ ਕਹਿੰਦੇ ਸੀ ਤਾਂ ਉਹਦੇ ਤੇ ਫੌਰੀ ਤੌਰ ਤੇ ਹੁੰਦਾ ਜੀ ਹੁਣ ਤਾਂ ਕੋਈ ਆ ਹੀ ਨਹੀਂ ਰਿਹਾ ਜੀ ਤੁਸੀਂ ਦੇਖੋ ਵੋਟਾਂ ਦਾ ਟਾਈਮ ਆ ਮੰਤਰੀ ਦਾ ਜ਼ਿਲਾ ਹੋਵੇ ਮੰਤਰੀ ਆਪ ਇੱਥੋਂ ਖੜਾ ਹੋਵੇ ਕੁਝ ਸੁਣਵਾਈ ਨਹੀਂ ਹੈ ਜੀ ਵੱਡਾ ਕਾਰਜ ਇਹਨਾਂ ਦਾ ਐਕਸ਼ਨ ਹੋ ਗਿਆ ਦੁਪਾਰਿਆਂ ਐਕਸ਼ਨ ਇਹ ਹੋਊਗਾ ਜੇ ਤੇ ਨਾ ਹੋਇਆ ਬਾਈਪਾਸ 'ਤੇ ਬੈਠਾਂਗੇ ਨਹੀਂ ਬਾਈਪਾਸ 'ਤੇ ਡੀਸੀ ਦਫਤਰ ਜਾ ਕੇ ਬੈਠਾਂਗੇ ਤਕਾਨਾਪੁਰ ਤੌਰ ਤੇ ਸਾਡੇ ਬੰਦ ਰਹਿਣਗੇ ਮੰਗ ਕੀ ਹੈ ਮੰਗ ਹੈ ਜੀ ਇਹ ਛੇਤੀ ਤੋਂ ਛੇਤੀ ਇਹਨਾਂ ਨੂੰ ਫੜਾਇਆ ਜਾਵੇ ਫੜ ਕੇ ਬੰਦ ਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਇਹੀ ਮੰਗ ਹੈ ਜੀ ਸਾਡੀ ਨਾਮ ਆਪਣਾ ਕੀਰਤਨ ਸਿੰਘ ਮੈਂ ਮਤਲਬ ਕੱਲ ਕੈਮਰੇ ਕੰਪਲੀਟ ਕਰਕੇ ਗਿਆ ਸੀ ਆ ਘਰੇ ਤੇ ਸਵੇਰ ਮੈਂ ਪੌਣੇ 5 ਵਜੇ ਤਕਰੀਬਨ ਸ਼ਹਿਰ ਨੂੰ ਗਿਆ ਤੇ ਜਦੋਂ ਮੈਂ ਜਾ ਕੇ ਦੇਖਿਆ ਮੇਰਾ 1 ਇੰਚ ਸ਼ਟਰ ਉੱਪਰ ਆ ਗਿਆ ਲੋਕ ਮੇਰੇ ਖੁੰਡੇ ਪਏ ਸੀਗੇ ਜਦੋਂ ਮੈਂ ਮੇਰੇ ਭਤੀਜੇ ਨੂੰ ਬੁਲਾ ਕੇ ਅਸੀਂ ਸ਼ਟਰ ਚੱਕਿਆ ਆ ਸਾਰਾ ਥੰਦਾਰਾ ਥੜਿਆ ਪਿਆ ਸੀ ਉੱਥੇ ਜਿਹਦੇ ਵਿੱਚ ਉਸ ਮੇਰੀ ਚਾਂਦੀ तकरीबन 100 ਡੇਢ ਕਿਲੋ ਚਾਂਦੀ ਸੀਗੀ ਜਿਹਦੇ ਸੋਨਾ ਸੀ ਡੇਢ ਟੋਲੇ ਤੋਂ 2 ਦੇ ਦਰਮਿਆਨ ਸੋਨਾ ਸੀਗਾ ਪੇਟੀ ਦਾ ਮੈਨਾਂ ਲੌਕ ਖੋਲਿਆ ਪਰ ਪੇਟੀ ਦੇ ਲੌਕ ਕਾਮ ਜਾਉ ਨਹੀਂ ਹੋ ਸਕਿਆ ਉਹਨਾਂ ਦੇ ਖੋਲਣ ਤੇ ਇਸੇ ਕਰਕੇ ਮੇਰਾ ਇਹਨਾਂ ਨਿਸ਼ਾਨ ਹੋਇਆ ਸਾਰਾ ਮੇਰਾ ਖੰਡਾਰਾ ਖਲਾਤਾ ਮੇਰੇ ਟ੍ਰੈਂਚ ਜਮਾਨ ਸੀ ਸਭ ਕੁਝ ਕੱਢ ਕੇ ਲੈ ਗਏ ਉਹਨੇ ਸਵਾਈ ਕਰਕੇ ਫੇਰ ਗਏ तकरीबन ਸੀ ਗਵਾਰਡੀਅਨ ਕੈਮਰਾ ਜੀ ਦੇਖਿਆ ਸੀਗਾ ਉਹ 2:3 ਦੇ ਦਰਮਿਆਨ ਕਹਿੰਦੇ ਨੇ ਤੇ ਜਿਹੜੇ ਉਹਨੇ ਵਿੱਚ ਉਹਦੇ ਵਿੱਚ ਗੱਡੀ ਦੀ ਫੋਟੋ ਵੀ ਆਈ ਹੈ ਉਹਨਾਂ ਨੇ ਸਾਹਮਣੇ ਸਾਡੇ ਗਵਾਰਡੀਆਂ ਦਾ ਚੌਧਰੀ ਸਾਹਿਬ ਦਾ ਬਾਰ ਵੀ ਬੰਦ ਕੀਤਾ ਇੱਕ ਤਸਵੀਰ ਡੈਰੀ ਵਾਲਾ ਦੁੱਧ ਵਾਲਾ ਉਹਦਾ ਬਾਰ ਵੀ ਉਹਨਾਂ ਨੇ ਗੇਟ ਬੰਦ ਕੀਤਾ ਵੀ ਥੱਲੇ ਨਾਲ ਦੇ ਉੱਤਰ ਦੌਰ ਹੈ ਛਾਲੇ ਸਾਡੇ ਮਾਣ ਦੇ ਵਿੱਚ ਤੇ ਉਹਨਾਂ ਨੇ ਪੱਤਾ ਕੰਮ ਕਰਕੇ ਪਹਿਲਾਂ ਮੇਰੇ ਆ ਕੇ ਹੌਨਸਾਰ ਸਾਡੇ ਸੱਤ ਪਾਲ ਲੈ ਨਾਲ ਅੱਗੀ ਲਗਾ ਕੇ ਉਹਦੇ ਲੜ ਕੇ ਉਹ ਕੈਮਰਾ ਤੋੜਿਆ ਮੇਰਾ ਫਿਰ ਉਹਨੇ ਸ਼ਟਰ ਤੋੜਿਆ ਨੇ ਦੇਰ ਅੰਦਰੋਂ ਸਾਰੇ ਕਲੈਕਸ਼ਨ ਤੱਕ ਤੇ ਨੇ ਕੱਟ ਕੇ ਕਨੈਕਸ਼ਨ ਫੇਰ ਮੇਰੇ ਸਾਰੇ ਬਾਹਰ ਦਾ ਦਾ ਨੁਕਸਾਨ ਹਾਂਜੀ ਮੰਨਦੀ ਕੀ ਕਰਦਾ ਵਾਂਗੇ ਭਾਲਣਾ ਵੀ ਸਾਨੂੰ ਟੈਸਟ ਕੀਤੇ ਜਾਣ ਜਿਹੜੇ ਬੰਦੇ ਨੇ ਸਾਡੀ ਜਿਹੜੀ ਨਿਸ਼ਾਨ ਵਾਂ ਸਾਨੂੰ ਦਵਾਇਆ ਜਾਵੇ ਪਰ ਹੋਰ ਅਸੀਂ ਕਿਹੜੀ ਭਾਲ ਦੀ ਬਾਕੀ ਸਾਡੇ ਵੱਧ ਤੋਂ ਵੱਧ ਪਹਿਰੇਦਾਰ ਹੋਰ ਸਾਡੇ ਮਜੂਤੀ ਕਰੀ ਜਾਵੇ ਅਸੀਂ ਤਾਂ ਜ਼ਰਦਾਰਾਂਗੇ ਅਸੀਂ ਤਾਂ ਕਿਰਤ ਕਰਕੇ 2 ਰੁਪਏ ਖਵਾਉਣੇ ਆ ਇਹ ਉਹਨੇ ਲੁੱਟ ਕੇ ਲੈ ਗਏ ਸਾਡੇ ਪੱਲੇ ਕੀ ਰਹਿ ਗਿਆ ਜੀ ਪਹਿਲਾਂ ਵੀ ਇੱਕ ਵਾਰ ਜੇ ਮੇਰੀ ਸੇਵ ਖੁੱਲ ਜਾਂਦੀ ਤਾਂ ਮੇਰਾ ਬਹੁਤ ਵੱਡਾ ਨੁਕਸਾਨ ਹੋਣਾ ਸੀ